ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਸਭ ਤੋਂ ਪਹਿਲਾਂ ਮੇਰੇ ਬੇਟੇ ਦੀ ਫੇਵਰੇਟ ਸਬਜ਼ੀ ਪਨੀਰ ਦੀ ਸਬਜ਼ੀ ਬਣਾਈ। ਮੈਂ ਇਹਨਾਂ ਦਾ ਲੰਚ ਪੈਕ ਕੀਤਾ, ਰੋਟੀਆਂ ਬਣਾਈਆਂ, ਫਟਾਫਟ ਇਹਨਾਂ ਨੂੰ ਸਕੂਲ ਭੇਜਿਆ। ਉਸ ਤੋਂ ਬਾਅਦ ਜਿਹੜੀ ਬਚੀ ਸਬਜ਼ੀ ਉਹ ਨਾਲ ਮੈਂ ਰੋਟੀ ਖਾਧੀ ਅਤੇ ਰੋਟੀਆਂ ਵੀ ਮੈਨੂੰ ਬਣਾਉਣੀਆਂ ਪਈਆਂ ਬਾਅਦ 'ਚ, ਕਿਉਂਕਿ ਅੱਜ ਥੋੜ੍ਹਾ ਲੇਟ ਹੋ ਗਏ ਸੀਗੇ। ਬੱਚਿਆਂ ਨੂੰ ਭੇਜ ਕੇ ਫਿਰ ਮੈਂ ਫੁਲਕੇ ਬਣਾਏ ਆਪਣੇ, ਫਿਰ ਮੈਂ ਖਾਧੇ। ਲੋ ਜੀ, ਮੈਂ ਆ ਗਈ ਹਾਂ ਘਰ ਵਾਪਸ ਸਕੂਲ ਤੋਂ। ਹੁਣ ਮੈਂ Maneet ਲਈ ਬਣਾਉਣ ਲੱਗੀ ਹਾਂ ਦੁੱਧ, ਕਿਉਂਕਿ ਉਹਨੇ ਵੀ ਹੁਣੇ ਹੀ ਆ ਜਾਣਾ ਆ। ਇੰਨੀ ਜ਼ਿਆਦਾ ਗਰਮੀ ਆ ਅੱਜ ਤਾਂ ਬਹੁਤ ਜ਼ਿਆਦਾ। ਮੈਂ ਤਾਂ ਆਉਂਦੇ ਹੀ ਪਹਿਲਾਂ ਆਪਣੇ ਕੱਪੜੇ ਚੇਂਜ ਕੀਤੇ, ਘਰ ਵਾਲੇ ਰਿਲੈਕਸ ਜੇ। ਬੱਦਲ ਤਾਂ ਬਹੁਤ ਹੋਇਆ ਪਿਆ ਆ, ਹਾਂ, ਤੇ ਇੰਨੀ ਗਰਮੀ ਆ, ਹਵਾ ਚੱਲਦੀ ਆ ਪਰ ਬਾਹਰ ਅੰਦਰ ਹੁਮਸ ਬਹੁਤ ਆ। Maneet ਆ ਗਈ। ਆਓ, Maneet ਦਾ ਇੱਕ ਹੋਰ ਦੰਦ ਟੁੱਟ ਗਿਆ। ਓ ਮਾਈ ਗੋਡ, ਛੱਡੋ, ਦੇਖਾ ਦੇਖਾ ਤਾਂ।
ਆ ਵੀ ਗਿਆ।
ਓ ਵਾਹ, ਨਵਾਂ ਆ ਵੀ ਗਿਆ। ਇੱਕ ਦੰਦ ਹੋਰ ਵੀ ਟੁੱਟ ਗਿਆ। ਹੁਣ ਇਹਦੇ 4 ਦੰਦ ਟੁੱਟ ਗਏ। ਇੱਕਦਮ ਫੁੱਲ ਤੇਜ਼ ਮੀਂਹ ਆ ਗਿਆ, ਹੁਣ ਤਾਂ ਘਟ ਗਿਆ ਬਹੁਤ। ਮੇਰੇ ਤਾਂ ਫੋਨ ਚੱਕਦੀ ਚੱਕਦੀ ਮੀਂਹ ਤੇਜ਼ ਆ ਕੇ ਤਾਂ ਹਟ ਵੀ ਗਿਆ। ਕਮਾਲ ਹੀ ਹੋ ਗਈ ਆ ਤਾਂ। ਮੈਂ ਤਾਂ ਵੀਡੀਓ ਬਣਾਉਣ ਆਈ ਸੀ ਵੀ ਬਹੁਤ ਤੇਜ਼ ਮੀਂਹ ਆਉਂਦਾ ਸਾਡੇ, ਉਹ ਹਟ ਵੀ ਗਿਆ। ਜੀ ਮੈਂ ਬਣਾਉਣ ਲੱਗੀ ਹਾਂ ਬੱਚਿਆਂ ਲਈ ਐਗ ਪੀਜ਼ਾ। ਇਹਦੇ ਵਿੱਚ ਆਪਾਂ ਨਾ ਛੋਟੇ ਛੋਟੇ ਜਿਹੜੇ ਆਪਾਂ ਬ੍ਰੈਡ ਬਚ ਜਾਂਦੇ ਜਿੱਦਾਂ, ਮੈਂ ਉਹ ਸੰਭਾਲ ਕੇ ਰੱਖ ਲੈਣੀ ਹੁੰਦੀ ਹਾਂ। ਇਹ ਕੱਟ ਕੇ ਪਾ ਲੈਣੇ, ਵਿੱਚ ਥੋੜ੍ਹਾ ਜਿਹਾ ਅਨੀਅਨ, ਹਰੀ ਮਿਰਚ, ਐਗ ਪਾ ਕੇ ਫਿਰ ਆਪਾਂ ਇਹਦਾ ਪੀਜ਼ਾ ਬਣਾਉਣਾ। ਇਹਦੇ ਵਿੱਚ ਆਪਾਂ ਐਗ ਮਿਕਸ ਕਰ ਲਿਆ ਹੋਇਆ। ਇੱਧਰ ਪੈਨ ਗਰਮ ਹੋ ਗਿਆ, ਇਹ 'ਚ ਪਾਉਂਦੇ ਆ ਚੰਗਾ ਸਾਰਾ ਬਟਰ। ਗੈਸ ਨੂੰ ਬਿਲਕੁਲ ਸਲੋ ਕਰ ਦੇਣਾ ਤੇ ਇਹਨੂੰ ਢੱਕ ਦੇਣਾ ਆਪਾਂ। ਹਾਂਜੀ, ਇਹਨੂੰ ਮੈਂ ਫਲਿੱਪ ਕਰਤਾ ਸੀ, ਮੈਂ ਵੀਡੀਓ ਬਣਾਉਣਾ ਹੀ ਭੁੱਲ ਗਈ। ਹੁਣ ਦੇਖਦੇ ਹਾਂ ਆਪਾਂ ਇਹਦੀ ਵਾਲੀ ਸਾਈਡ। ਵਾਓ, ਕਿੰਨਾ ਸੋਹਣਾ ਬਣਿਆ ਆ, ਪੂਰਾ ਫਲਫੀ ਫਲਫੀ ਆ, ਬਹੁਤ ਟੇਸਟੀ ਵੀ ਬਣਦਾ ਆ। ਦੇਖੋ ਕਿੰਨਾ ਮੋਟਾ ਮੋਟਾ ਆ। ਤੁਹਾਨੂੰ ਮੈਂ ਦਿਖਾਉਂਦੀ ਹਾਂ, ਦੇਖੋ ਕਿੰਨਾ ਮੋਟਾ ਬਣਿਆ। 3 ਐਗ ਦਾ ਬਣਾਇਆ ਹੈ ਜੀ ਆਪਾਂ। ਰੈਡੀ। ਹੈਲੋ ਜੀ, ਮੇਰੇ ਜਿੰਨਾ ਵੀ ਕੋਈ ਪੂੜਿਆਂ ਦਾ ਸ਼ੌਕੀਨ ਹੋ ਸਕਦਾ। ਹਜੇ ਸਾਉਣ ਆਇਆ ਨੀਗਾ, ਮੈਂ ਤੀਸਰੀ ਕਿ ਚੌਥੀ ਵਾਰੀ ਬਣਾ ਲਏ ਆਪਣੇ ਲਈ। ਬਹੁਤ ਮੇਰੇ ਫੇਵਰੇਟ ਆ, ਬਾਹਲਾ ਹੀ ਜ਼ਿਆਦਾ। ਬਸ ਇੰਨਾ ਕੁ ਘੋਲ ਜਿਹਾ ਘੋਲ ਲੈਂਦੀ ਹੁੰਦੀ ਹਾਂ, ਇੱਕ ਵੱਡਾ ਚਮਚ ਸ਼ੱਕਰ ਪਾ ਕੇ, ਅਤੇ ਮੇਰੇ 3 ਜਾਂ 4 ਪੂੜੇ ਬਣ ਜਾਣੇ ਆ। ਮੈਨੂੰ ਬਹੁਤ ਜ਼ਿਆਦਾ ਪਸੰਦ ਆ ਬਈ, ਪਤਾ ਨਹੀਂ ਕਾਹਤੋਂ ਇੰਨੇ ਜ਼ਿਆਦਾ। ਕੋਈ ਮੈਨੂੰ ਖੀਰ ਵਗੈਰਾ ਨਹੀਂ ਚਾਹੀਦੀ ਨਾਲ, ਜਸਟ ਉੱਦਾਂ ਹੀ। ਕਰਕੇ ਦੱਸਿਓ ਹੋਰ ਕਿਹਨੂੰ ਕਿਹਨੂੰ ਪੂੜੇ ਬਹੁਤ ਜ਼ਿਆਦਾ ਪਸੰਦ ਆ ਅਤੇ ਗੁੜ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਸੰਦ ਆ। ਮੈਨੂੰ ਤਾਂ ਵੈਸੇ ਗੁੜ ਦੀ ਹਰੇਕ ਚੀਜ਼ ਹੀ ਪਾ ਕੇ, ਆਪਣਾ ਗੁੜ ਤਿਲ ਪਾ ਕੇ ਉਹਨੂੰ ਜਿੱਦਾਂ ਮਰਜ਼ੀ ਵੇਲ ਕੇ ਆਪਾਂ ਮੱਠੀਆਂ, ਸਕੇਅਰ, ਜੋ ਮਰਜ਼ੀ ਸ਼ੇਪ ਬਣਾ ਲਈਏ, ਉਹ ਵੀ ਬਹੁਤ ਟੇਸਟੀ ਲੱਗਦੀ ਆ। ਲਓ ਜੀ, ਆਪਾਂ ਇੱਧਰ ਹੁਣ ਬਣਾ ਰਹੇ ਹਾਂ ਨਾਲ ਚਾਹ। ਟਾਈਮ ਹੋ ਗਿਆ ਆ 3 ਵਜੇ ਦਾ। ਇਹਦੇ ਵਿੱਚ ਵੀ ਆਪਾਂ ਥੋੜ੍ਹੀ ਜਿਹੀ ਸ਼ੂਗਰ ਪਾਉਣੀ ਆ ਅਤੇ ਬਾਕੀ ਪਾਉਣਾ ਆ ਗੁੜ।
ਹਾਂਜੀ, ਅੱਜ ਆਪਾਂ ਡਿਨਰ 'ਚ ਬਣਾ ਰਹੇ ਹਾਂ ਜੀ ਰਾਈਸ, ਸਿੰਪਲ ਪਲੇਨ ਰਾਈਸ, ਕਿਉਂਕਿ ਬੱਚੇ ਵੀ ਖਾਂਦੇ ਨਹੀਂ ਮਟਰ ਵਗੈਰਾ ਪਾਏ। ਹੁਣ ਪਾ ਲਈਏ ਆਪਾਂ ਇਹਦੇ ਵਿੱਚ ਪਾਣੀ। ਹਾਂਜੀ, ਦੁੱਧ ਆ ਗਿਆ ਸੀ, ਇਹ ਲੱਗੇ ਆਪਾਂ ਬੋਇਲ ਹੋਣ। ਇੱਧਰ ਆਪਣੇ ਰਾਈਸ ਵੀ ਬਣ ਗਏ ਆ। ਥੋੜ੍ਹਾ ਜਿਹਾ ਇਹਨਾਂ ਨੂੰ ਸਟੀਮ 'ਚ ਹੋਣ ਦਈਏ। ਆਹ ਕੱਲ੍ਹ ਵਾਲਾ ਦੁੱਧ ਗਰਮ ਕਰ ਲਿਆ, ਇਹਨੂੰ ਲਾਉਂਦੇ ਜਾਗ।